ਨਹੀਂ, ਉਹ ਬਾਜ਼ਾਰ ਜਿਹੜੀ ਜਗ੍ਹਾ ਘੁੰਮਣ ਵਾਸਤੇ ਹਾਂ
ਜਿਹੜੀ ਘਟਨਾ ਸਾਹਮਣੇ ਆਈ ਹੈ ਪੰਜਾਬ ਦੇ ਅ, ਜਿਹੜੇ ਸਪੈਨਿਸ਼ ਫੈਮਿਲੀ, ਉਹਨਾਂ ਨੇ ਹਿਮਾਚਲ 'ਚ ਕੁੱਟਮਾਰ ਕੀਤੀ, ਕੀ ਕਹਿਣਾ ਚਾਹੋ?
ਦੇਖੋ, ਇਹ ਘੁੰਮਣ ਫਿਰਨ ਗਏ ਸੀ ਖੁਦਾਰ ਡਲਹੌਜ਼ੀ ਤੋਂ ਔਰ ਉੱਥੇ ਜਾ ਕੇ ਇਹਨਾਂ ਦੇ ਉੱਤੇ ਇੱਕਦਮ ਹੀ, ਜੋ ਇਹਨਾਂ ਦੇ ਕਹਿਣ ਮੁਤਾਬਕ ਹੈ ਕਿ ਉਹਨੇ ਹਮਲਾ ਕਰਤਾ। ਇਹ ਫੈਮਿਲੀ ਸੀ, ਦੋ ਬ੍ਰਦਰ ਸੀ, ਇੱਕ ਬ੍ਰਦਰ ਦੀ ਵਾਈਫ ਹੈ ਔਰ ਉਹ ਵੀ ਐਨ ਆਰ ਆਈ ਹੈ ਔਰ ਸਾਰੇ ਬਾਹਰ ਹੀ ਉੱਥੇ ਰਹਿੰਦੇ ਨੇ ਔਰ ਬਾਹਰ ਦੇ ਇਹਨਾਂ ਕੋਲ ਪਾਸਪੋਰਟ। ਸੋ ਇਹਨਾਂ ਨੂੰ ਇਨ- ਇਹਨਾਂ ਦੇ ਪੰਜਾਬੀ ਭੇਸ ਵੇਖ ਕੇ ਉਹਨਾਂ ਨੇ ਇਹਨਾਂ ਨੂੰ ਮਾਰ ਮਾੜਾ ਚੰਗਾ ਵੀ ਬੋਲੇ, ਕੁੱਟਮਾਰ ਵੀ ਕੀਤੀ ਬਹੁਤ ਜ਼ਿਆਦਾ, ਜਿਹਦੀ ਮੈਂ ਬਹੁਤ ਨਿੰਦਿਆ ਕਰਦਾ ਔਰ ਸਰਕਾਰ ਤੋਂ ਮੰਗ ਕਰਦਾ ਕਿ ਸਰਕਾਰ ਇਮੀਡੀਏਟ ਐਕਸ਼ਨ ਲਵੇ। ਮੁੱਖ ਮੰਤਰੀ ਜਿਹੜੇ ਅ, ਹਿਮਾਚਲ ਦੇ ਨੇ, ਉਹ ਵੀ ਇਮੀਡੀਏਟ ਐਕਸ਼ਨ ਲੈਣ ਔਰ ਪੰਜਾਬ ਦੇ ਮੁੱਖ ਮੰਤਰੀ ਵੀ ਇਮੀਡੀਏਟ ਗੱਲ ਕਰਨ, ਕਿਉਂਕਿ ਸਾਨੂੰ ਸੁਖਾਵੇਂ ਮਾਹੌਲ ਚਾਹੀਦੇ। ਸਾਨੂੰ ਜਦੋਂ ਵਰਗਾਂ ਦੀ ਰਾਜਨੀਤੀ ਧਰਮਾਂ ਦੀ ਕਰਾਂਗੇ, ਇਹ ਚੀਜ਼ਾਂ ਕਿਤੇ ਨਾ ਕਿਤੇ ਆ ਕੇ ਸਾਡੇ ਵਰਗੀਕਰਨ ਔਰ ਧਰਮਾਂ ਦੀ ਰਾਜਨੀਤੀ ਦੇ ਵਿੱਚ ਨੁਕਸਾਨ ਪੈਦਾ ਕਰਦੀਆਂ ਔਰ ਸਾਡੇ ਸਮਾਜ 'ਚ ਅ, ਪਾੜ ਵੱਧਦਾ ਹੈ। ਇਹੋ ਹੀ ਚਿੰਤਾ ਅੱਗੇ ਕਰਦੇ ਸਾਂ ਔਰ ਇਹ ਚਿੰਤਾ ਨੂੰ ਵਰਗਾਂ ਦੀ ਰਾਜਨੀਤੀ ਦੇ ਵਿੱਚ ਬੜਾਵਾ ਮਿਲਦਾ ਹੈ। ਸੋ ਜਿਹੜੀ ਘਟਨਾ ਵਾਪਰੀ ਕੰਗਣਾ ਨਾਲ ਵੀ, ਅਸੀਂ ਕਿਹਾ ਵੀ ਠੀਕ ਹੈ, ਇਹੋ ਜਿਹੀਆਂ ਘਟਨਾਵਾਂ ਤੇ ਬਹੁਤ ਸੀਐਮ ਨਾਲ ਵੀ ਵਾਪਰੀਆਂ ਨੇ, ਬੜੇ ਬੜੇ ਪੋਲੀਟੀਕਲ ਬੰਦੇ ਨਾਲ ਲੋਕ ਆਪਣਾ ਰੰਜ ਕੱਢਦੇ ਨੇ, ਪਰ ਉਹਨੂੰ ਤੁਸੀਂ ਕਿਸੇ ਵਰਗ ਨਾਲ ਜੋੜ ਦੇਣਾ, ਕਿਸੇ ਪੰਜਾਬੀਆਂ ਪ੍ਰਤੀ ਕੋਈ ਮਾੜੀ ਵਰਤਣਾ, ਉਹ ਫਿਰ ਕਿਤੇ ਨਾ ਕਿਤੇ ਕੁਝ ਪੱਖ ਇਹਦੇ ਪੱਖ 'ਚ ਵੀ ਹੋ ਗਏ ਔਰ ਕੁਝ ਲੋਕ ਇਹਨੂੰ ਸੈਲੀਬ੍ਰੇਟ ਕਰਨ ਲੱਗ ਗਏ, ਜਦਕਿ ਇਹੋ ਜਿਹੀਆਂ ਘਟਨਾਵਾਂ ਨੂੰ ਕਦੇ ਵੀ ਸੈਲੀਬ੍ਰੇਟ ਨਹੀਂ ਕਰਨਾ ਚਾਹੀਦਾ। ਤੁਸੀਂ ਦੇਖੋ, ਜੇ ਕੋਈ ਝਗੜਾ ਹੋਵੇ, ਕੁਛ ਹੋਵੇ, ਉਹਦਾ ਬਹਿ ਕੇ ਨਿਬੇੜਾ ਹੁੰਦਾ ਹੈ। ਸੋ ਜਿਹੜੀ ਘਟਨਾ ਵਾਪਰ ਗਈ, ਉਹ ਹੁਣ ਉਹਦਾ ਰਿਐਕਸ਼ਨ ਉੱਥੇ ਹਿਮਾਚਲ 'ਚ ਵੇਖਣ ਨੂੰ ਮਿਲਿਆ। ਹੁਣ ਇੱਥੇ ਵੀ ਹਿਮਾਚਲੀ ਰਹਿੰਦੇ ਨੇ, ਉੱਥੇ ਵੀ ਪੰਜਾਬੀ ਰਹਿੰਦੇ ਨੇ, ਸਾਰੇ ਦੇਸ਼ 'ਚ ਫੈਲੇ ਆ। ਆਪਾਂ ਨੂੰ ਮੁੱਖ ਮੰਤਰੀ ਨੂੰ ਇਮੀਡੀਏਟਲੀ, ਮੇਰਾ ਮੰਗ ਆ ਪੰਜਾਬ ਦੇ ਮੁੱਖ ਮੰਤਰੀ ਤੋਂ, ਹਿਮਾਚਲ ਦੇ ਮੁੱਖ ਮੰਤਰੀ ਤੋਂ, ਮੀਟਿੰਗ ਕਰਕੇ ਦੋਵੇਂ ਸਖਤ ਐਕਸ਼ਨ ਲੈਣ ਔਰ ਉਸ ਤੋਂ ਬਾਅਦ ਲੋਕਾਂ ਨੂੰ ਇੱਕ ਸੰਬੋਧਨ ਕਰਨ ਕਿ ਇਹ ਭਾਰਤ ਸਾਡਾ ਸਾਰਿਆਂ ਦਾ ਸਾਂਝਾ ਆ ਔਰ ਅਸੀਂ ਲੋਕ ਕਨਸਟੀਟਿਊਸ਼ਨ ਮੁਤਾਬਕ ਸੈਕੂਲਰ ਸੋਚ ਨਾਲ ਚੱਲਦੇ ਹਾਂ। ਗਲਤ ਨੂੰ ਗਲਤ ਔਰ ਸਹੀ ਨੂੰ ਸਹੀ ਕਵਾਂਗੇ ਔਰ ਇਹ ਸਾਨੂੰ ਕਹਿਣਾ ਪਊ।
ਔਜਲਾ ਸਾਹਿਬ, ਜਿਹੜੇ ਕੰਗਨਾ ਰਣੌਤ ਬਿਆਨਬਾਜ਼ੀ ਕਰਦੀ, ਕੀ ਲੱਗਦਾ ਕਿ ਉਸ ਦਾ ਅਸਰ ਹਿਮਾਚਲ ਦੇ ਲੋਕਾਂ 'ਚ ਵੇਖਣ ਨੂੰ ਮਿਲ ਰਿਹਾ, ਉਹ ਸੋਚ ਉਹਨਾਂ ਦੀ ਉਸ ਹਿਸਾਬ ਨਾਲ?
ਕੁਦਰਤੀ ਗੱਲ ਹੈ। ਦੇਖੋ, ਜਿਹੜੀ ਲੜਕੀ ਨੇ ਥੱਪੜ ਮਾਰਿਆ, ਉਹਨੂੰ ਜਦੋਂ ਮਾਰਿਆ, ਉਹਨੇ ਆਪਣੀ ਭਾਵਨਾ ਦੇ ਬਹਿਕ ਚ ਵਾਕੇ ਜਾਂ ਕੁਛ ਕਰਕੇ ਉਹਦੇ ਕੋਲ ਹੋ ਗਈ ਗਲਤੀ, ਪਰ ਉਹਦੇ ਇਵਜ ਦੇ ਵਿੱਚ ਅ, ਜਦੋਂ ਆਪਾਂ ਸੈਲੀਬ੍ਰੇਟ ਕਰਨਾ ਸ਼ੁਰੂ ਕਰਤਾ ਔਰ ਉਹਦੇ ਚ ਇਵਜ ਰਿਐਕਸ਼ਨ ਉੱਥੇ ਵੀ ਵੇਖਣ ਨੂੰ ਮਿਲਿਆ। ਇਸੇ ਤੋਂ ਡਰਦੇ ਹਾਂ ਅਸੀਂ ਵੀ ਅਸੀਂ ਲੋਕਾਂ ਨੇ ਅ, ਸਾਡੀਆਂ ਸਾਂਝਾਂ ਨੇ ਬਹੁਤ, ਅਸੀਂ ਕਹਿਣ ਨੂੰ ਪ੍ਰਦੇਸ਼ ਹੈ ਪਰ ਵੀ ਆਰ ਇੰਡੀਅਨ।
ਹੂੰ
ਲੋਕਾਂ ਦੀਆਂ ਗੱਲਾਂ
ਸਾਨੂੰ ਇਹੋ ਜਿਹੀ ਚੀਜ਼ਾਂ ਨੂੰ ਮਤਲਬ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਆ ਸਮਾਜ ਨੂੰ ਅੱਗੇ ਲਿਜਾਣ ਲਈ ਕੰਮ ਕਰਨੇ ਚਾਹੀਦੇ ਆ। ਅੱਜ ਉੱਥੇ ਵੀ ਉਹਨਾਂ ਨੇ ਬਹੁਤ ਗਲਤ ਕੰਮ ਹੋਇਆ ਸਾਡੇ ਪੰਜਾਬੀ ਭਰਾ ਦੇ ਨਾਲ, ਬਹੁਤ ਗਲਤ ਰਿਐਕਸ਼ਨ ਹੋਇਆ ਔਰ ਮੈਂ ਤਾਂ ਕਹੂੰਗਾ ਕਿ ਇਹ ਨਹੀਂ ਹੋਣਾ ਚਾਹੀਦਾ।
ਹੂੰ
ਜਦੋਂ ਦੀ ਬੀਜੇਪੀ ਗਵਰਨਮੈਂਟ ਨੇ ਵਰਗਾਂ ਦੀ, ਧਰਮਾਂ ਦੀ ਰਾਜਨੀਤੀ ਸ਼ੁਰੂ ਕੀਤੀ ਹੈ, ਉਹਦੇ ਨਤੀਜੇ ਜਿਹੜੇ ਆ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਅੰਜਾਮ ਇਹਨਾਂ ਘਟਨਾਵਾਂ ਤੱਕ ਪਹੁੰਚ ਰਿਹਾ। ਅੱਜ ਮੈਂ ਦੋਵਾਂ ਮੁੱਖ ਮੰਤਰੀਆਂ ਨੂੰ ਬੇਨਤੀ ਕਰਦਾ, ਪੰਜਾਬ ਦੇ ਮੁੱਖ ਮੰਤਰੀ ਵੀ ਇਹਦਾ ਇਨੀਸ਼ੀਏਟਿਵ ਲੈਣ ਔਰ ਮੁੱਖ ਮੰਤਰੀ ਹਿਮਾਚਲ ਵੀ ਇਮੀਡੀਏਟਲੀ ਉਹਨਾਂ ਨੂੰ ਵੈਰੀਫਾਈ, ਆਇਡੈਂਟੀਫਾਈ ਕਰਕੇ ਉਹਨਾਂ ਦੇ ਪਰਚਾ ਦਰਜ ਕਰਨ।
ਠੀਕ।